ਜੁੱਤੀ ਵਿੱਚ ਰੁਪਈਆ ਜੁੱਤੀ ਚੱਕ ਕੇ ਦਿਖਾਵਾਂਗੇ, ਵੀਰ ਗਿਆ ਪਰਦੇਸ ਬਾਬੋ ਰੱਖ ਕੇ ਵਿਖਾਵਾਂਗੇ।
ਪਰੇ ਅਜਵੈਨ ਦਾ ਖੜ ਕੇ ਵੇਖ ਸ਼ਕੀਨਾ ਗਿੱਧਾ ਜੱਟੀ ਮਲਵੈਣ ਦਾ, ਖੜ ਕੇ ਵੇਖ ਸ਼ਕੀਨਾ ਗਿੱਧਾ ਜੱਟੀ ਮਲ।
ਮੈਂ ਸਿੱਧੂਆਂ ਦੀ ਧੀ ਮੇਰੇ ਤੇ ਕਰਦ ਕੋਗੀ, ਮੈਂ ਸਿੱਧੂਆਂ ਦੀ ਧੀ ਮੇਰੇ ਤੇ ਕਰਦ।
ਹੋਰਾਂ ਦੇ ਮਾਹੀਏ ਤਾਂ ਡੀਸੀ ਡਿਪਟੀ, ਹੋਰਾਂ ਦੇ ਮਾਹੀਏ ਤਾਂ ਡੀਸੀ ਡਿਪਟੀ, ਮੇਰਾ ਟੀਚਿੰਗ ਕਰਦਾ ਨੀ ਜਦੋਂ ਆਉਂਦਾ ਸ਼ਾਮ ਨੂੰ। ਹਾਂਜੀ ਮੈਡਮ ਕਰਦਾ ਨੀ ਜਦੋਂ ਆਉਂਦਾ ਸ਼ਾਮ ਨੂੰ, ਹਾਂਜੀ ਮੈਡਮ ਕਰਦਾ ਨੀ ਜਦੋਂ ਆਉਂਦਾ ਸ਼ਾਮ ਨੂੰ, ਹਾਂਜੀ ਮੈਡਮ ਕਰਦਾ ਨੀ ਜਦੋਂ ਆਉਂਦਾ ਸ਼ਾਮ ਨੂੰ।
ਗਲਾਸ ਵਿੱਚ ਮਿੱਠੂ ਤੋਤਾ ਬੋਲਦਾ, ਕੰਚ ਦੇ ਗਲਾਸ ਵਿੱਚ ਮਿੱਠੂ ਤੋਤਾ ਬੋਲਦਾ। ਮੈਂ ਨੀ ਜਾਣਾ ਭੂਆ ਕੋਲੇ, ਫੁੱਫੜ ਬਾਹਲਾ ਬੋਲਦਾ। ਮੈਂ ਨੀ ਜਾਣਾ ਭੂਆ ਕੋਲੇ, ਫੁੱਫੜ ਬਾਹਲਾ ਬੋਲਦਾ। ਕੁੜੀ ਆ ਜਾ ਆਪਾਂ ਦੋਵੇਂ ਨੱਚੀਏ, ਚਾਚੇ ਤਾਏ ਦੀ ਕੁੜੀ, ਆ ਜਾ ਦੋਵੇਂ ਨੱਚੀਏ, ਚਾਚੇ ਤਾਏ ਦੀ ਕੁੜੀ। ਕੋਠੇ ਮਗਰ ਹਵੇਲੀ, ਮਾਪੇ ਨਿਤ ਮਿਲਦੇ, ਔਖੀ ਮਿਲੇ ਸਹੇਲੀ, ਮਾਪੇ ਨਿਤ ਮਿਲਦੇ, ਔਖੀ ਮਿਲੇ ਸਹੇਲੀ, ਮਾਪੇ ਨਿਤ ਮਿਲਦੇ। ਵਾਰੀ ਵਾਰਸੀ ਖਟਣ ਗਿਆ ਸੀ, ਵਾਰੀ ਵਾਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ, ਭੂਆ ਮੇਰੀ ਐਸ਼ ਕਰੇ, ਫੁੱਫੜ ਮਾਰੇ ਝਾੜੂ, ਭੂਆ ਮੇਰੀ ਐਸ਼ ਕਰੇ, ਫੁੱਫੜ ਮਾਰੇ ਝਾੜੂ, ਭੂਆ ਮੇਰੀ ਐਸ਼ ਕਰੇ, ਫੁੱਫੜ ਮਾਰੇ ਝਾੜੂ।
ਪੇਟੀ ਹੋਵੇ ਲੱਕੜ ਦੀ, ਲਵਾਰੀ ਹੋਵੇ ਚੀਲ ਦੀ, ਮੁੰਡਾ ਹੋਵੇ ਪੜ੍ਹਿਆ ਸਾਨੂੰ ਲੋੜ ਨੀ ਜ਼ਮੀਨ ਦੀ, ਮੁੰਡਾ ਹੋਵੇ ਪੜ੍ਹਿਆ ਸਾਨੂੰ ਲੋੜ ਨੀ ਜ਼ਮੀਨ ਦੀ।
ਮੇਰੀ ਦਾ ਐਡਾ ਚੂੜਾ ਵਿੱਚ ਮੇਰੀ ਦਾ ਐਡਾ ਚੂੜਾ ਵਿੱਚੋਂ ਪਤਲੀ ਜੂਨ, ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰਹ, ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰਹ, ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰਹ।
ਵੀਰਾ ਵੇ ਮਰੱਬੇ ਵਾਲਿਆ, ਤੇਰੇ ਸਿਰ ਤੇ ਕਰਾਂ ਸਰਦਾਰੀ, ਵੀਰਾ ਵੇ ਮਰੱਬੇ ਵਾਲਿਆ ਤੇਰੇ ਸਿਰ। ਨਾ ਆਵੇ ਵੀਰ ਗਿਆ ਪਰਦੇਸ ਬਾਬੋ ਰੱਖਣੀ ਨਾ ਆਵੇ। ਜੁੱਤੀ ਵਿੱਚ ਰੁਪਈਆ ਜੁੱਤੀ ਚੱਕ ਕੇ ਦਿਖਾਵਾਂਗੇ, ਵੀਰ ਗਿਆ ਪਰਦੇਸ ਬਾਬੋ ਰੱਖ ਕੇ ਵਿਖਾਵਾਂਗੇ, ਵੀਰ ਗਿਆ ਪਰਦੇਸ ਬਾਬੋ ਰੱਖ ਕੇ।
ਵੀ ਬਥੇਰੇ ਲੱਡੂ ਵੰਡੇ ਵੀ ਬਥੇਰੇ, ਅੱਜ ਲੱਗ ਜੂ ਪਤਾ, ਆਇਆ ਨੱਚ ਬਰੋਬਰ ਮੇਰੇ, ਅੱਜ ਲੱਗ ਜੂ ਪਤਾ, ਆਜਾ ਨੱਚ ਬਰੋਬਰ ਮੇਰੇ, ਅੱਜ ਲੱਗ ਜੂ ਪਤਾ।
ਵੀਰ ਇਕੱਠੀਆਂ ਕਰੇ ਭਾਦੋ ਚੜ੍ਹਦੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਦੀ ਮੈਂ ਵੰਡਾ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸੌਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ।
ਤੀਆਂ ਚੜਾ ਦੇ ਮਾਏ ਨੀ ਮਾਏ, ਮੈਨੂੰ ਵੰਗਾਂ ਚੜਾ ਦੇ, ਵੰਗਾਂ ਚੜਾ ਦੇ ਗੂੜੀਆਂ ਨੀ ਇਹ ਦਿਨ ਖੇਡਣ ਦੇ, ਰੀਝਾਂ ਕਰਦੇ ਪੂਰੀਆਂ ਨੀ ਇਹ ਦਿਨ ਖੇਡਣ ਦੇ, ਰੀਝਾਂ ਕਰਦੇ ਪੂਰੀਆਂ ਨੀ ਇਹ ਦਿਨ ਖੇਡਣ ਦੇ, ਰੀਝਾਂ ਕਰਦੇ ਪੂਰੀਆਂ ਨੀ।
ਬਾਬਲਾ ਦੇਖ ਅੱਜ ਲੱਗਦੀਆਂ ਤੀਆਂ ਵੇ ਬਾਬਲਾ, ਦੇਖ ਅੱਜ ਲੱਗਦੀਆਂ ਤੀਆਂ ਵੇ ਬਾਬਲਾ। ਕੁੜੀਆਂ ਚਿੜੀਆਂ ਹੋਈਆਂ ਇਕੱਠੀਆਂ, ਦਿਨ ਤੀਆਂ ਦੇ ਆਏ ਨੀ। ਜਦ ਪੇਕਿਆਂ ਨੂੰ ਜਾਣਾ ਹੋਵੇ, ਜਦ ਪੇਕਿਆਂ ਨੂੰ ਜਾਣਾ ਹੋਵੇ, ਬਾਹਲਾ ਹੀ ਚਾਅ ਚੜ੍ਹ ਜਾਵੇ ਨੀ। ਸਾਰੇ ਪਿੰਡ ਚੋਂ ਉੱਚਾ ਦਿਸਦਾ ਬਾਬਲ ਦਾ ਚੁਬਾਰਾ ਨੀ ਕਰ ਮੇਰੇ ਬਾਬਲ ਦਾ, ਬਾਹਲਾ ਹੀ ਸੁਰਗ ਨਜ਼ਾਰਾ ਨੀ ਕਰ ਮੇਰੇ ਬਾਬਲ ਦਾ, ਬਾਹਲਾ ਹੀ ਸੁਰਗ ਨਜ਼ਾਰਾ ਨੀ ਕਰ ਮੇਰੇ ਬਾਬਲ ਦਾ, ਬਾਹਲਾ ਹੀ ਸੁਰਗ ਨਜ਼ਾਰਾ।
ਨਾਮ ਸਰ ਮਨਪ੍ਰੀਤ ਕੌਰ ਹੈ ਜੀ, ਰਾਇਕੇ ਕਲਾਂ ਮੇਰਾ ਪਿੰਡ ਹੈ ਜੀ।
ਅੱਜ ਤੀਆਂ ਦਾ ਤਿਉਹਾਰ ਮਨਾਇਆ, ਕਿਸ ਤਰ੍ਹਾਂ ਕਹਿਣਾ ਚਾਹੋਗੇ?
ਹਾਂਜੀ, ਤੀਆਂ ਦਾ ਤਿਉਹਾਰ ਮਨਾਇਆ ਸਰ, ਇਹੀ ਕਹਿਣਾ ਚਾਹੁੰਦੇ ਹਾਂ ਅਸੀਂ ਤਾਂ ਵੀ ਸਾਰੇ ਪਿੰਡਾਂ ਦੇ ਵਿੱਚ ਹੀ ਆਪਾਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਸਾਰੇ ਆਪੋ ਆਪਣੇ ਸੱਭਿਆਚਾਰ ਪ੍ਰੋਗਰਾਮ ਦੇ ਨਾਲ ਰਲ ਮਿਲ ਕੇ ਰਹੋ, ਬੱਚਿਆਂ ਨੂੰ ਸੰਕੇਤ ਦਿੰਦੇ ਰਹੋ ਵੀ ਸਾਡਾ ਕੀ ਸੱਭਿਆਚਾਰ ਹੈ, ਕਿਉਂਕਿ ਬੱਚੇ ਸਾਰਾ ਭੁੱਲਦੇ ਜਾਂਦੇ ਆ ਇਹ ਵਿਰਸਾ। ਕਿਉਂਕਿ ਹੁਣ ਵਿਆਹਾਂ ਸ਼ਾਦੀਆਂ ਦੇ ਵਿੱਚ ਵੀ ਜਾਂਦੇ ਹਾਂ ਆਪਾਂ, ਵੱਧ ਤੋਂ ਵੱਧ ਡੀਜੇ ਲੱਗੇ ਵੇਖਦੇ ਹਾਂ, ਕੋਈ ਬੋਲੀਆਂ ਕੋਈ ਗਿੱਧਾ ਆਪਾਂ ਨਹੀਂ ਆਪਾਂ ਫੰਕਸ਼ਨ ਅਟੈਂਡ ਕਰਦੇ। ਪਰ ਬੱਚਿਆਂ ਨੂੰ ਅਸੀਂ ਇਹੀ ਚੀਜ਼ ਦਿਖਾਉਣਾ ਚਾਹੁੰਦੇ ਹਾਂ ਹਰ ਸਾਲ ਦੇ ਸਾਲ ਵੀ ਆਪਣੇ ਕੀ ਚਰਖੇ ਹੁੰਦੇ ਆ, ਕੀ ਪੀੜ੍ਹੀਆਂ ਹੁੰਦੀਆਂ, ਕਿਵੇਂ ਚੱਕੀਆਂ ਹੁੰਦੀਆਂ, ਕੀ ਪੱਖੀਆਂ ਹੁੰਦੀਆਂ। ਹੁਣ ਸਾਡੀਆਂ ਬੱਚੀਆਂ ਇਸ ਤਿਉਹਾਰ ਬੰਨੀ ਧਿਆਨ ਦੇਣ ਕਰਕੇ ਆਪਦੇ ਹੱਥੀਂ ਆਪਦੀਆਂ ਫੁਲਕਾਰੀਆਂ ਤਿਆਰ ਕਰਨ ਵਿੱਚ ਜੁਟੀਆਂ ਹੋਈਆਂ ਨੇ, ਆਪਦੇ ਵਰਕ ਦਾ ਕੰਮ ਕਰ ਰਹੀ ਹੈ, ਕੋਈ ਸਿਲਾਈ ਕਰ ਰਹੀ ਹੈ, ਕੋਈ ਵਰਕ ਕਰ ਰਹੀ ਹੈ, ਕੋਈ ਚਰਖੇ ਬਾਰੇ ਨੌਲੇਜ ਲੈ ਰਹੀ ਹੈ।
ਕੀ ਸਿੱਖਣ ਨੂੰ ਕੀ ਮਿਲਿਆ ਅੱਜ ਤਿਉਹਾਰ?
ਸਿੱਖਣ ਨੂੰ ਇਹੀ ਚੀਜ਼ ਮਿਲੀ ਹੈ ਵੀ ਇੱਕ ਤਾਂ ਇੱਕ ਜੁਲ ਮਿਲ ਕੇ ਰਹਿਣ ਦੀ ਸਿੱਖਿਆ ਮਿਲਦੀ ਹੈ ਆਪਾਂ ਨੂੰ, ਮਿਲ ਜੁਲ ਕੇ ਰਵੋ। ਪਰ ਦੂਜੀ ਗੱਲ ਆਪਾਂ ਨੂੰ ਇਹ ਚੀਜ਼ ਮਿਲਦੀ ਵੀ ਸਾਰੀਆਂ ਆਉਂਦੀਆਂ, ਦੁੱਖ ਸੁੱਖ ਸਾਂਝਾ ਕਰਦੀਆਂ ਤੇ ਜੋ ਵਿਆਹੀਆਂ ਹੁੰਦੀਆਂ ਉਹ ਸਾਉਣ ਮਹੀਨੇ ਆ ਕੇ ਇੱਕ ਦੂਜੀ ਸਹੇਲੀ ਨੂੰ ਮਿਲ ਕੇ ਰਹਿ ਸਕਦੀਆਂ ਨੇ।
ਹੋਰਨਾਂ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਹੋਰਾਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ, ਸਾਡੀ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਕੁੜੀਆਂ ਬੁੜੀਆਂ ਸਾਰੇ ਬੱਚਿਆਂ ਦਾ ਧਿਆਨ ਇੱਧਰ ਆਪਦੇ ਪੰਜਾਬੀ ਵਿਰਸੇ ਵੱਲ ਰੱਖੋ, ਕਿਉਂਕਿ ਆਪਣਾ ਪੰਜਾਬੀ ਵਿਰਸਾ ਜਮਾਂ ਖਤਮ ਹੁੰਦਾ ਜਾਂਦਾ ਹੈ। ਹੁਣ ਇਹਨਾਂ ਕੁੜੀਆਂ ਨੇ ਆਪਣੇ ਨਾਲ ਰਲ ਕੇ ਇੰਨਾ ਸਾਥ ਦਿੱਤਾ ਵੀ ਸਾਰੀਆਂ ਕੁੜੀਆਂ ਨੇ ਪੀਂਘਾਂ ਵਗੈਰਾ ਆਪ ਸਾਰਾ ਕੁਝ ਡੈਕੋਰੇਸ਼ਨ ਕੀਤੀ ਹੋਈ ਹੈ, ਉਹਨਾਂ ਨੇ ਪੱਖੀਆਂ ਵਗੈਰਾ ਦੀ ਕੀਤੀ ਹੈ, ਫੁਲਕਾਰੀਆਂ ਦੀ ਕੀਤੀ ਹੈ, ਚਰਖਿਆਂ ਦੀ ਕੀਤੀ ਹੈ। ਇਹਨਾਂ ਬੱਚਿਆਂ ਨੂੰ ਵੀ ਇਹ ਚੀਜ਼ ਦਾ ਸਿੱਖਣ ਨੂੰ ਮਿਲਿਆ ਵੀ ਇਹ ਕੀ ਚੀਜ਼ ਹੈ, ਇਹਦੇ ਬਾਰੇ ਨੌਲੇਜ ਵੀ ਦਿੱਤੀ ਗਈ ਹੈ ਵੀ ਇਹ ਆਪਣਾ ਪੰਜਾਬੀ ਸੱਭਿਆਚਾਰ ਵਿਰਸਾ ਹੈ।
ਅਮਨਦੀਪ ਕੌਰ ਹੈ ਤੇ ਮੈਂ ਰਾਇਕੇ ਕਲਾਂ ਦੀ ਪਿੰਡ ਦੀ ਰਹਿਣ ਵਾਲੀ ਹਾਂ ਜੀ। ਅੱਜ ਸਾਡੇ ਪਿੰਡ ਤੀਆਂ ਦਾ ਤਿਉਹਾਰ ਸੀਗਾ, ਜੋ ਅਸੀਂ ਸਾਰਿਆਂ ਨੇ ਮਿਲ ਕੇ ਬਹੁਤ ਇੰਜੋਏ ਕੀਤਾ। ਸਾਰੀਆਂ ਵਿਛੜੀਆਂ ਹੋਈਆਂ ਸਹੇਲੀਆਂ, ਵਿਆਹੀਆਂ ਵੀਆਂ ਅੱਜ ਦੇ ਮੌਕੇ 'ਤੇ ਇਕੱਠੀਆਂ ਹੋਈਆਂ ਤੇ ਬਹੁਤ ਵਧੀਆ ਇੰਜੋਏ ਕੀਤਾ ਸਾਰਿਆਂ ਨੇ। ਅਸੀਂ ਆਪਦੇ ਹੱਥਾਂ ਨਾਲ ਸਾਰਾ ਅਰੇਂਜਮੈਂਟ ਕੀਤਾ, ਕਿਉਂਕਿ ਇਹ ਸਾਰੀਆਂ ਚੀਜ਼ਾਂ ਖਤਮ ਹੋ ਚੁੱਕੀਆਂ ਨੇ ਕਿਤੇ ਨਾ ਕਿਤੇ, ਪਰ ਫਿਰ ਵੀ ਅਸੀਂ ਇਹ ਚੀਜ਼ਾਂ ਨੂੰ ਸੰਭਾਲ ਕੇ ਰੱਖਿਆ, ਖੁਦ ਅਰੇਂਜਮੈਂਟ ਕੀਤਾ, ਖੁਦ ਸਾਰਾ ਚੀਜ਼ ਨੂੰ ਸੰਵਾਰਿਆ। ਅੱਜ ਅਸੀਂ ਇਹ ਚੀਜ਼ ਨੂੰ ਬਹੁਤ ਵਧੀਆ ਆਨੰਦ ਮਾਣ ਰਹੇ ਹਾਂਗੇ ਤੇ ਇਹੀ ਕਹਿਣਾ ਚਾਹਾਂਗੇ ਸਾਰੇ ਇਸ ਵਿਰਸੇ ਨੂੰ ਸੰਭਾਲ ਕੇ ਰੱਖਣ ਤੇ ਆਪਦੇ ਆਪਦੇ ਪਿੰਡ ਦੇ ਵਿੱਚ ਖੁਦ ਇਹ ਚੀਜ਼ ਨੂੰ ਅਰੇਂਜਮੈਂਟ ਕਰਕੇ ਆਪਣਾ ਤਿਉਹਾਰ ਮਨਾਇਆ ਕਰਨ।
ਕੀ ਸਿੱਖਣ ਨੂੰ ਮਿਲਿਆ ਤੁਹਾਨੂੰ?
ਸਿੱਖਣ ਨੂੰ ਬਹੁਤ ਕੁਝ ਮਿਲਿਆ ਜੀ, ਜਿਵੇਂ ਕਿ ਵਿਛੜੀਆਂ ਹੋਈਆਂ ਸਹੇਲੀਆਂ ਜਿਹਨੂੰ ਮਿਲਣ ਦਾ ਮੌਕਾ ਮਿਲਦਾ ਹੈਗਾ, ਕਿਉਂਕਿ ਪੜ੍ਹਨ ਤੋਂ ਬਾਅਦ ਸਾਰੇ ਆਪਦੇ ਕਿੱਤੇ ਪੈ ਜਾਂਦੇ ਨੇਗੇ, ਪਰ ਇਹ ਤਿਉਹਾਰ ਇੱਕ ਇਹੋ ਜਿਹਾ ਤਿਉਹਾਰ ਹੈ ਜਿਹਦੇ ਵਿੱਚ ਸਾਰੀਆਂ ਸਹੇਲੀਆਂ ਨੂੰ ਆਪਾਂ ਮਿਲ ਪਾਉਂਦੇ ਆਂਗੇ, ਬਹੁਤ ਇੰਜੋਇਮੈਂਟ ਕਰ ਸਕਦੇ ਆ ਹਰ ਇੱਕ ਚੀਜ਼, ਜਿਵੇਂ ਕਿ ਸਾਰੀਆਂ ਪੰਜਾਬੀ ਵਿਰਸਾ ਅਲੋਪ ਹੋ ਚੁੱਕਾ, ਉਹ ਇੱਥੋਂ ਚੀਜ਼ਾਂ ਸਿੱਖਣ ਨੂੰ ਆਪਾਂ ਨੂੰ ਮਿਲਦੀਆਂ ਨੇਗੀਆਂ ਜੀ।
ਸਾਰਿਆਂ ਨੂੰ ਪਹਿਲਾਂ ਮੇਰੇ ਵੱਲੋਂ, ਮੇਰਾ ਨਾਮ ਖੁਸ਼ਪ੍ਰੀਤ ਕੌਰ ਹੈ ਤੇ ਮੇਰਾ ਪਿੰਡ ਰਾਇਕੇ ਕਲਾਂ ਹੈਗਾ ਤੇ ਮੈਂ ਅੱਜ ਇੱਥੇ ਤੀਆਂ ਦੇ ਤਿਉਹਾਰ 'ਤੇ ਆਈ ਤੇ ਮੈਨੂੰ ਬਹੁਤ ਵਧੀਆ ਲੱਗਿਆ ਕਿ ਮੇਰੇ ਆਪਦੇ ਪਿੰਡ ਇੰਨਾ ਵਧੀਆ ਤੀਆਂ ਦਾ ਤਿਉਹਾਰ ਲੱਗਿਆ ਹੋਇਆ ਹੈਗਾ। ਵੀ ਜਿਵੇਂ ਕਿ ਹੁਣ ਮਤਲਬ ਲੱਗਦਾ ਤਾਂ ਮਤਲਬ ਨਹੀਂ ਹੁੰਦਾ ਹੈ ਨਾ, ਤੀਆਂ ਬਹੁਤ ਘੱਟ ਹੀ ਆਪਾਂ ਨੂੰ ਦੇਖਣ ਨੂੰ ਮਿਲਦੀ ਆ ਸਾਰੇ ਪਿੰਡਾਂ ਦੇ ਵਿੱਚ, ਪਰ ਮੈਨੂੰ ਬਹੁਤ ਖੁਸ਼ੀ ਹੈ ਵੀ ਮੇਰੇ ਆਪਣੇ ਪਿੰਡ ਦੇ ਵਿੱਚ ਤੀਆਂ ਲੱਗੀਆਂ ਗਾ। ਅਤੇ ਮੈਂ ਸਾਰਿਆਂ ਦਾ ਜਿਹੜਾ ਹੈਗਾ ਗਾ ਆਪਣੇ ਬੀਬੀਆਂ ਦਾ ਸਭ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹੈਗੀ ਵੀ ਸਾਡੇ ਪਿੰਡ ਇੰਨਾ ਵਧੀਆ ਪ੍ਰੋਗਰਾਮ ਕੀਤਾ, ਇੰਨਾ ਵਧੀਆ ਤੀਆਂ ਦਾ ਪ੍ਰੋਗਰਾਮ ਸਾਰਾ, ਮਤਲਬ ਜਿਵੇਂ ਚਰਖਾ ਹੋ ਗਿਆ, ਚੱਕੀ, ਜਿਨ੍ਹਾਂ ਬਾਰੇ ਸਾਨੂੰ ਸਾਡੇ ਵਰਗੀ ਪੀੜ੍ਹੀਆਂ ਕੁੜੀਆਂ ਨੂੰ ਬਹੁਤ ਘੱਟ ਪਤਾ ਹੈ, ਇਹਨਾਂ ਨੂੰ ਸਾਨੂੰ ਪਤਾ ਲੱਗਿਆ ਵੀ ਮਤਲਬ ਤੀਆਂ ਬਾਰੇ ਬਹੁਤ ਪਤਾ ਲੱਗਿਆ ਵੀ ਸਾਨੂੰ, ਅਤੇ ਇਸ ਨਾਲ ਵੀ ਮੈਨੂੰ ਬਹੁਤ ਵਧੀਆ ਲੱਗਿਆ ਕਿ ਮੇਰੇ ਪਿੰਡ ਇੰਨਾ ਵਧੀਆ ਤੀਆਂ ਦਾ ਤਿਉਹਾਰ ਕੀਤਾ ਅਤੇ ਇਸ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਜੀ। ਧੰਨਵਾਦ।
ਤੋਂ ਪਹਿਲਾਂ ਮੇਰੇ ਵੱਲੋਂ ਸਭ ਨੂੰ ਸਤਿ ਸ਼੍ਰੀ ਅਕਾਲ ਤੇ ਮੇਰਾ ਨਾਮ ਮਨਵੀਰ ਕੌਰ ਆ, ਮੈਂ ਪਿੰਡ ਰਾਇਕੇ ਕਲਾਂ ਦੀ ਰਹਿਣ ਵਾਲੀ ਹਾਂ ਤੇ ਇੱਥੇ ਸਾਡੇ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈਗਾ ਤੇ ਜਿਹਦੇ ਵਿੱਚ ਸਾਨੂੰ ਬਹੁਤ ਖੁਸ਼ੀ ਹੈ ਤੇ ਸਾਡੇ ਵੀ ਸਭ ਵਿਰਸੇ ਨਾਲ ਜੁੜੇ ਹੋਏ ਆ, ਸੱਭਿਆਚਾਰਕ ਪ੍ਰੋਗਰਾਮ ਆ ਤੇ ਸਭ ਨੇ ਇੱਥੇ ਆਯੋਜਿਤ ਕੀਤਾ ਗਾ ਤੇ ਸਾਨੂੰ ਬਹੁਤ ਚੰਗਾ ਲੱਗਿਆ ਤੇ ਸਭ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਸਹਿਯੋਗ ਕੀਤਾ ਤੇ ਸਾਡੀ ਹੈਲਪ ਕਰ ਰਿਹਾ ਤੇ ਸਾਡਾ ਸਾਥ ਦੇ ਰਹੇ ਹੈਗੇ।
ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਇਸ ਤੋਂ?
ਸਾਨੂੰ ਇਸ ਤੋਂ ਮਤਲਬ ਵੀ ਜਿੱਦਾਂ ਕਿ ਹੁਣ ਅਲੋਪ ਹੁੰਦੇ ਜਾ ਰਹੇ ਆ, ਜਿੱਦਾਂ ਕਿ ਚਰਖੇ ਹੋ ਗਏ, ਮਧਾਣੀਆਂ ਹੋ ਗਈਆਂ, ਪੱਖੀਆਂ ਹੋ ਗਈਆਂ, ਇਹ ਚੀਜ਼ਾਂ ਸਭ ਏਸੀਆਂ ਦੇ ਕਰਕੇ ਆਉਣ ਨਾਲ ਘੱਟ ਰਹੇ ਨੇ। ਸਭ ਚੀਜ਼ਾਂ ਸਾਨੂੰ ਬਹੁਤ ਵਧੀਆ ਸਿੱਖਿਆ ਮਿਲਦੀ ਹੈ, ਸਿੱਖਣ ਨੂੰ ਬਹੁਤ ਚੀਜ਼ਾਂ ਮਿਲਦੀਆਂ ਨੇ ਤਾਂ ਕਿ ਅਸੀਂ ਆਪਦੇ ਸੱਭਿਆਚਾਰ ਨਾਲ ਜੁੜ ਕੇ ਰਹਿ ਸਕਦੇ ਹੈਗੇ।
ਹੈ ਸਾਡੀਆਂ ਬੀਬੀਆਂ ਦੇ ਸਹਿਯੋਗ ਨਾਲ ਹੀ ਬਣਦਾ ਹੈ। ਸਾਨੂੰ ਕਿਸੇ ਦਾ ਕੋਈ ਸਹਿਯੋਗ ਨਹੀਂ, ਅਸੀਂ ਬੀਬੀਆਂ ਦੇ ਸਹਿਯੋਗ ਨਾਲ ਵੱਡਾ ਪ੍ਰੋਗਰਾਮ ਕਰਾਉਣੇ ਆ। ਸਾਡੇ ਨਾਲ ਸਾਡੇ ਬੱਚੇ, ਸਾਡੇ ਬਜ਼ੁਰਗ ਸਾਨੂੰ ਸਾਰੇ ਸਾਥ ਦਿੰਦੇ ਆ। ਅੱਜ ਕੱਲ੍ਹ ਦੀਆਂ ਲੜਕੀਆਂ ਇਕੱਲੀਆਂ ਡੀਜਿਆਂ ਤੇ ਨੱਚਦੀਆਂ, ਉਹਨਾਂ ਨੂੰ ਵਿਚਾਰੀਆਂ ਨੂੰ ਗਿੱਧੇ ਬਾਰੇ ਕੁਝ ਨਹੀਂ ਪਤਾ। ਜਦੋਂ ਇੱਥੇ ਪ੍ਰੋਗਰਾਮ ਹੁੰਦਾ, ਸਾਰੀ ਛੋਟੀ ਛੋਟੀਆਂ ਕੁੜੀਆਂ ਆਉਂਦੀਆਂ, ਉਹਨਾਂ ਨੂੰ ਪਤਾ ਲੱਗਦਾ ਹੈ ਬੋਲੀਆਂ ਕੀ ਹੈ, ਨੱਚਣ ਕੀ ਹੈ, ਚੱਕੀ ਕੀ ਚੀਜ਼ ਹੈ, ਚਰਖਾ ਕੀ ਚੀਜ਼ ਹੈ। ਪੁਰਾਣਾ ਸਾਰਾ ਸੱਭਿਆਚਾਰਕ ਅਸੀਂ ਦਿਖਾਉਂਦੇ ਹਾਂ, ਜਿਵੇਂ ਆਹ ਲਾਈਆਂ ਪਈਆਂ ਪੱਖੀਆਂ ਵਗੈਰਾ, ਫੁਲਕਾਰੀਆਂ ਵਗੈਰਾ। ਬਸ ਇੰਨਾ ਕੁਛ ਕਹਿੰਦੇ ਹੋਏ।
ਵਗਦੀ ਨਦੀ ਦੇ ਵਿੱਚ ਰੇਤੇ ਦੀਆਂ ਢੇਰੀਆਂ, ਮੂਹਰੇ ਬਾਬਾ ਨਾਨਕ ਪਿੱਛੇ ਸੰਗਤਾਂ ਬਥੇਰੀਆਂ, ਮੂਹਰੇ ਬਾਬਾ ਨਾਨਕ ਪਿੱਛੇ ਸੰਗਤਾਂ ਬਥੇਰੀਆਂ।
ਵੀਰ ਇਕੱਠੀਆਂ ਕਰੇ ਭਾਦੋ ਚੜ੍ਹਦੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ ਭਾਦੋ ਚੰਦਰੀ ਵਿਛੋੜੇ ਪਾਵੇ। ਸੌਣ ਦੀ ਮੈਂ ਵੰਡਾ ਸੀਰਨੀ ਭਾਦੋ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸੌਣ ਦੀ ਮੈਂ ਵੰਡਾ ਸੀਰਨੀ ਭਾਦੋ ਚੜ੍ਹਦੀ ਨੂੰ ਅੱਗ ਲੱਗ ਜਾਵੇ।